ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਦੋਸਤੋ, ਪਿਛਲੇ ਦਿਨੀ ਜਿਹੜਾ ਕਾਫੀ ਰੌਲਾ ਹੋਇਆ ਪਿਆ ਹੋਇਆ ਸੀਗਾ ਬਾਬਾ ਤਰਸੇਮ ਸਿੰਘ ਦੇ ਕਤਲ ਦਾ, ਉਹਦੀ ਗੁੱਥੀ ਲਗਭਗ ਸੁਲਝਦੀ ਸੁਲਝਦੀ ਸੁਲਝ ਚੁੱਕੀ ਹੈ। ਕੱਲ ਉੱਤਰਾਖੰਡ ਦੀ ਪੁਲਿਸ ਨੇ ਮਾਰਿਆ ਛਾਪਾ ਅੰਮ੍ਰਿਤਸਰ ਦੇ ਇੱਕ ਏਰੀਏ ਦੇ ਵਿੱਚ, ਜਿੱਥੇ ਇਹ ਅਮਰ ਦੀ ਅਮਰਜੀਤ ਸਿੰਘ ਨਾਮ ਦਾ ਸ਼ਖਸ ਜਿਹੜਾ ਦੂਸਰਾ ਸੀ ਜਿਸ ਨੇ ਬਾਬਾ ਨੂੰ ਗੋਲੀਆਂ ਮਾਰੀਆਂ ਨੇ, ਉਹਦੇ ਜਿੱਥੇ ਕਿਰਾਏ ਤੇ ਰਹਿੰਦੇ ਸੀਗੇ ਉੱਥੇ ਰੇਡ ਕੀਤੀ ਪੁਲਿਸ ਨੇ। ਸੋ ਉੱਥੇ ਉਹਨਾਂ ਦੇ ਘਰ ਦੇ ਪਰਿਵਾਰਿਕ ਮੈਂਬਰ ਫੈਮਿਲੀ ਰਹਿੰਦੀ ਸੀ, ਤਾਂ ਕੱਲ੍ਹ ਹੀ ਉਹਨਾਂ ਨੇ ਆਪਣਾ ਉੱਥੋਂ ਸਮਾਨ ਚੁੱਕਿਆ ਸੀ। ਉਸ ਤੋਂ ਬਾਅਦ ਉਹ ਕਮਰੇ ਦੀ ਸਾਫ਼ ਸਫਾਈ ਕਰ ਹੀ ਰਹੇ ਸੀ ਤੇ ਪੁਲਿਸ ਪਹੁੰਚ ਗਈ। ਸੋ ਮਕਾਨ ਮਾਲਕ ਬੀਬੀ ਤੋਂ ਵੀ ਸਾਰੀ ਇਨਕੁਆਇਰੀ ਲਈ ਵੀ ਕਦੋਂ ਤੋਂ ਲੈ ਰਹੇ, ਸੋ ਪਤਾ ਲੱਗਿਆ ਤਿੰਨ ਸਾਲ ਤੋਂ ਇਹ ਇੱਥੇ ਹੀ ਰਹਿ ਰਹੇ ਸੀਗੇ। ਸੋ ਪਰਿਵਾਰਿਕ ਮੈਂਬਰਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਕੇ ਸਥਾਨੀ ਪੁਲਿਸ ਜਿਹੜੀ ਆਪਣੇ ਚੌਂਕੀ ਥਾਣੇ ਲੈ ਗਏ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕੰਮ ਕਰਨ ਵਾਲੇ ਕੰਮ ਕਰ ਜਾਂਦੇ ਨੇ, ਪਰ ਪਿੱਛੋਂ ਹਰਜਾਨੇ ਜਿਹੜੇ ਆ ਉਹ ਘਰਦਿਆਂ ਨੂੰ ਭਰਨੇ ਪੈਂਦੇ ਨੇ, ਨਿੱਕੇ ਨਿੱਕੇ ਬੱਚਿਆਂ ਨੂੰ, ਬਜ਼ੁਰਗ ਮਾਂ ਮਾਂ ਪਿਓ ਨੂੰ ਔਰ ਘਰ ਦੇ ਜਿੰਨੇ ਵੀ ਮੈਂਬਰ, ਜਵਾਨ ਧੀਆਂ ਭੈਣਾਂ ਨੂੰ, ਉਹਨਾਂ ਨੂੰ ਕਿੰਨਾ ਕੁਝ ਸੁਣਨਾ ਪੈਂਦਾ, ਕਿੰਨਾ ਗਾਲੀ ਗਲੋਚ ਔਰ ਕਿੰਨੀ ਉਹਨਾਂ ਦੇ ਨਾਲ ਬਦਤਮੀਜ਼ੀ ਹੁੰਦੀ ਹੈ। ਸੋ ਜੇ ਇਹ ਚੀਜ਼ ਨੂੰ ਦੇਖਿਆ ਜਾਵੇ, ਸਭ ਤੋਂ ਪਹਿਲਾਂ ਆਪਣੀ ਇੱਜ਼ਤ ਨੂੰ ਦੇਖਿਆ ਜਾਵੇ, ਤਾਂ ਇਹ ਚੀਜ਼ ਜਿਹੜੀ ਜਦੋਂ ਥਾਣਿਆਂ 'ਚ ਰੁਲਦੀ ਆ ਉਹਦਾ ਵੀ ਬੜਾ ਦੁੱਖ ਹੁੰਦਾ ਹੈ। ਸੋ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਪਿਛਲੇ ਪੰਜ ਸੱਤ ਦਿਨਾਂ ਤੋਂ ਪਹਿਲਾਂ ਜਿਹੜਾ ਬਾਬਾ ਜੀ ਦਾ ਤਰਸੇਮ ਸਿੰਘ ਦਾ ਕਤਲ ਹੋਇਆ, ਉਹਦੇ ਪਿੱਛੇ ਜਿੰਨੇ ਵੀ ਕਲੂ ਨੇ ਪੁਲਿਸ ਨੇ ਲੱਭ ਲਏ ਨੇ। ਉੱਤਰਾਖੰਡ ਦੀ ਪੁਲਿਸ ਨੇ ਛਾਪੇ ਮਾਰ-ਮਾਰ ਕੇ ਉਹਦੇ ਵਿੱਚ ਇਹ ਪਤਾ ਲੱਗਿਆ ਕਿ ਇੱਕ ਸੁਜਾਨਪੁਰ ਸਾਈਡ ਯੂਪੀ ਦਾ ਸ਼ਖਸ ਫੜਿਆ ਜਿਹਦਾ ਨਾਮ ਦਿਲਬਾਗ ਸਿੰਘ ਨੇ ਦਿਲਬਾਗ ਸਿੰਘ ਸੀ। ਉਹਨੇ ਹੀ ਸਾਰੀ ਵਿਵਸਥਾ ਕਰਾਈ ਸੀਗੀ ਇਹਨਾਂ ਦੇ ਰਹਿਣ ਸਹਿਣ ਤੋਂ ਲੈ ਕੇ ਇਹਨਾਂ ਨੂੰ ਸਿਮ ਦਵਾਈ, ਔਰ ਉੱਥੇ ਇਹਨਾਂ ਨੇ ਸੁਜਾਨਪੁਰ ਉਹਨਾਂ ਦੇ ਘਰ ਵੀ ਰੁਕੇ। ਉਸ ਤੋਂ ਬਾਅਦ ਇਹ ਆ ਜਾਂਦੇ ਨੇ ਸ੍ਰੀ nanakmata ਸਾਹਿਬ ਔਰ ਤੇਈ ਨੰਬਰ ਕਮਰੇ 'ਚ ਰੁਕਦੇ ਨੇ। ਇੱਕ ਅਮਨਦੀਪ ਨਾਮ ਦਾ ਸ਼ਖਸ ਜੋ ਕਿ ਬਾਬੇ ਤਰਸੇਮ ਦਾ ਬਹੁਤ ਕਰੀਬੀ ਸੀ, ਉਹ ਵੀ ਇਸ ਵਾਰਦਾਤ ਦੇ ਵਿੱਚ ਸ਼ਾਮਲ ਹੈ। ਉਹਨੇ ਸਾਰੀ ਜਾਣਕਾਰੀ ਜੁਟਾ ਕੇ ਦੱਸੀ ਕਿਹੜੇ ਟਾਈਮ ਬਾਬਾ ਕੀ ਕਰਦੇ ਨੇ, ਕੀ ਕਿਹੜੇ ਟਾਈਮ ਘੁੰਮਣ ਜਾਂਦੇ ਨੇ, ਕਿਹੜੇ ਟਾਈਮ ਉਹਨਾਂ ਦੇ ਨਾਲ ਕੀ ਗਨਮੈਨ ਹੁੰਦੇ ਆ ਜਾਂ ਕਿਵੇਂ ਵੀ ਹੁੰਦਾ ਹੈ, ਸਾਰੀ ਉਹਦੀ ਦਿਨਚਰਿਆ ਦੀ ਰੇਕੀ ਕਰਨਾ, ਮੰਨ ਲਓ ਆਪਾਂ ਇੱਕ ਤਰ੍ਹਾਂ ਦਾ ਜਿਵੇਂ ਰੇਕੀ ਕਰਕੇ ਉਹਨਾਂ ਨੇ ਦੱਸਿਆ ਸੀਗਾ। ਸੋ ਉਹਦੇ ਹਿਸਾਬ ਨਾਲ ਹੀ ਬਾਬੇ ਦਾ ਮਰਡਰ ਹੋ ਜਾਂਦਾ, ਉਹਨੂੰ ਉਹਨਾਂ ਦਾ ਕਤਲ ਹੋ ਜਾਂਦਾ। ਤੇ ਜਦੋਂ ਜਿਹੜੇ ਸਿੱਖ ਮੁੰਡੇ ਨੌਜਵਾਨ ਦੋ ਮਾਰਦੇ ਨੇ ਔਰ ਉਹ ਮੋਟਰਸਾਈਕਲ ਸਪਲੈਂਡਰ ਤੇ ਆਉਂਦੇ ਨੇ, ਉਸ ਤੋਂ ਬਾਅਦ ਉਹ ਮੋਟਰਸਾਈਕਲ ਉਹਨਾਂ ਨੇ ਸੌ ਦੋ ਸੌ ਮੀਟਰ ਦੂਰੀ ਤੇ ਹੀ ਰਹਿ ਗਈ। ਉਸ ਤੋਂ ਬਾਅਦ ਗੱਡੀ ਸੀ, ਗੱਡੀ 'ਚ ਬੈਠ ਕੇ ਚਲੇ ਗਏ। ਸੋ ਪੁਲਿਸ ਨੇ ਸੁਰਾਗ ਜਟਾਉਂਦਿਆਂ ਜਟਾਉਂਦਿਆਂ ਸਾਰੇ ਜਟਾ ਲਏ ਆ ਔਰ ਸੁਜਾਨਪੁਰ, ਲਖੀਮਪੁਰ, ਇੱਧਰੋਂ ਉੱਧਰੋਂ ਛਾਪੇ ਮਾਰ ਕੇ ਚਾਰ ਚਾਰ ਸ਼ਖਸਾਂ ਦੀ ਗ੍ਰਿਫਤਾਰੀ ਹੋਈ ਹੈ, ਇਹਦੇ ਵਿੱਚ ਚਾਰ ਬੰਦਿਆਂ ਦੀ। ਸੋ ਚਾਰ ਚਾਰੇ ਜਿਹੜੇ ਸੀ ਉਹਨਾਂ ਦੇ ਕਲੂ ਇਹਨਾਂ ਨਾਲ ਅਟੈਚ ਮਿਲੇ ਆ ਤੇ ਦੱਸ ਦਈਏ ਕਿ ਪੁਲਿਸ ਦੇ ਆਲਾ ਅਧਿਕਾਰੀ ਨੇ ਦੱਸਿਆ ਕਿ ਇਹ ਜਿਹੜੇ ਦੋ ਸ਼ਖਸ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਇਹ ਸਰਬਜੀਤ ਤੇ ਅਮਰਜੀਤ, ਇਹਨਾਂ ਤੇ ਪਹਿਲਾਂ ਵੀ ਲਗਭਗ ਬਾਰਾਂ ਬਾਰਾਂ ਤੇਰਾਂ ਤੇਰਾਂ ਮੁਕੱਦਮੇ ਦਾਇਰ ਨੇ ਔਰ ਉਹ ਵੀ ਅਪਹਰਨ, ਫਿਰੌਤੀ ਔਰ ਮਰਡਰ ਦੇ ਕੇਸਾਂ ਦੇ ਵਿੱਚ। ਕੋਈ ਲੰਡੀ ਬੁੱਚੀ ਜਾਂ ਛੋਟੇ ਵਾਰਦਾਤਾਂ ਵਾਲੇ ਇਹਨਾਂ ਤੇ ਪਰਚੇ ਨਹੀਂ ਹੈਗੇ। ਸੋ ਇਹ ਇਹਨਾਂ ਵਾਰਦਾਤਾਂ ਦੇ ਵਿੱਚ, ਇਹਨਾਂ ਕੰਮਾਂ ਦੇ ਵਿੱਚ ਪਹਿਲਾਂ ਤੋਂ ਹੀ ਸ਼ਮੂਲੀਅਤ ਰੱਖਦੇ ਸਨ ਔਰ ਇੰਟਰਸਟ ਰੱਖਦੇ ਸਨ ਵੀ ਇਹ ਕੰਮ ਕਰਦੇ ਗਏ, ਹੌਲੀ ਹੌਲੀ ਆਪਣਾ ਟਾਈਮ ਬੀਤਦਾ ਗਿਆ। ਤੋਂ ਇਹ ਬਾਬੇ ਤਰਸੇਮ ਸਿੰਘ ਦੀ ਜਿਹੜੀ ਹੈ ਰੇਕੀ ਕਾਫੀ ਸਮੇਂ ਤੋਂ ਹੋ ਰਹੀ ਸੀ। ਇਹਨਾਂ ਨੂੰ ਮਾਰਨ ਦਾ ਪਲਾਨ ਸਾਲ ਦੋ ਸਾਲ ਤੋਂ ਕਾਫੀ ਤੇਜ਼ ਕਰਤਾ ਸੀ ਇਹਨਾਂ ਨੇ। ਸੋ ਹੌਲੀ ਜਾਣਕਾਰੀਆਂ ਜਟਾਉਂਦੇ ਜਟਾਉਂਦੇ ਇਹਨਾਂ ਦੇ ਵਿੱਚ ਕਈ ਬੰਦੇ ਯੂਪੀ ਦੇ ਨੇ ਜਿਹੜੇ ਬਾਬੇ ਤਰਸੇਮ ਨਾਲ ਖਹਿ ਖਾਂਦੇ ਸੀ, ਕਿਉਂਕਿ ਬਾਬਾ ਤਰਸੇਮ ਵੀ ਆਪਣੇ ਆਪ ਨੂੰ ਤੋਪ ਸਮਝਦਾ ਸੀ, ਕਿਉਂਕਿ ਉਹ ਰਾਜਨੀਤਿਕ ਪਾਰਟੀਆਂ ਨਾਲ ਜੁਟਿਆ ਹੋਇਆ ਸੀਗਾ। ਬੀਜੇਪੀ ਦਾ ਉਹ ਖਾਸ ਬੰਦਾ ਸੀ, ਮੁੱਖ ਮੰਤਰੀ ਦਾ ਖਾਸ ਬੰਦਾ ਸੀ ਤੇ ਬਾਬੇ ਤੋਂ ਵੀ ਜਿਹੜੇ ਜ਼ੁਲਮ ਨੇ ਉਹ ਜੱਗ ਜ਼ਾਹਿਰ ਨੇ, ਛੁਪੇ ਨਹੀਂ ਹੈਗੇ। ਜਿਹੜੀਆਂ ਇਹ ਦੋਸ਼ ਲੱਗ ਗਏ ਕਿ ਮੈਂ ਰੰਡੀਆਂ ਸ਼ਬਦ ਨਹੀਂ ਵਰਤਣਾ, ਇਹ ਬਹੁਤ ਗੁਰਸਿੱਖ ਦੇ ਗੁਰੂ ਨੂੰ ਮੰਨਣ ਵਾਲੇ ਤੇ ਬਹੁਤ ਮਾੜੀ ਗੱਲ ਹੈ। ਉਹ ਕੁੜੀਆਂ, ਧੀਆਂ, ਭੈਣਾਂ, ਬੀਬੀਆਂ, ਉਹ ਵੀ ਕਿਸੇ ਮਾਂ ਦੀਆਂ, ਕਿਸੇ ਪਿਓ ਦੀਆਂ, ਕਿਸੇ ਭਰਾ ਦੀਆਂ ਹੋਣਗੀਆਂ, ਕਿਸੇ ਦੀਆਂ ਬੱਚੀਆਂ ਹੋਣਗੀਆਂ, ਉਹਨਾਂ ਤੇ ਤੁਹਮਤ ਨਹੀਂ। ਉਹਨਾਂ ਦਾ ਵਿਚਾਰੀਆਂ ਦਾ ਸਕੂਲ ਦੀਆਂ ਬੱਚੀਆਂ ਸੀ ਜਾਂ ਕਿਵੇਂ ਆਈਆਂ ਉਹ ਕਿਵੇਂ ਨਹੀਂ। ਉਹ ਰੰਡੀ ਸ਼ਬਦ ਬਹੁਤ ਘਟੀਆ ਸ਼ਬਦ ਮੰਨਿਆ ਜਾਂਦਾ। ਸੋ ਜਿਹੜੇ ਵਿਦਵਾਨ ਬੋਲਦੇ ਨੇ ਉਹਨਾਂ ਨੂੰ ਮੁਬਾਰਕ ਹੋਵੇ। ਸੋ ਉਹ ਕੁੜੀਆਂ ਜਿਹੜੇ ਜਿਨ੍ਹਾਂ ਨੇ ਇੱਥੇ ਨ੍ਰਿਤ ਕੀਤਾ ਸੀਗਾ, ਉਸ ਨ੍ਰਿਤ ਦੇ ਵਜ੍ਹਾ ਨਾਲ ਇਹਨਾਂ ਦਾ ਜਿਹੜਾ ਕਤਲ ਨੂੰ ਮੇਨ ਮੁੱਖ ਇਹਨਾਂ ਦਾ ਦੋਸ਼ ਮੰਨਿਆ ਕਿ ਇਹਦਾ ਮਾਰਨਾ ਹੀ ਮਾਰਨਾ ਬਾਬੇ ਨੂੰ। ਸੋ ਉਹ ਕੰਮ ਦੇ ਪਿੱਛੇ ਇਹ ਕਾਫੀ ਸਮੇਂ ਤੋਂ ਇਹ ਸਿੱਖ ਜਥੇਬੰਦੀਆਂ ਨੇ ਇਹਦਾ ਵਿਰੋਧ ਵੀ ਕੀਤਾ ਸੀ, ਉਦੋਂ ਬੜਾ ਰੌਲਾ ਪਿਆ। ਸੋ ਗੱਲ ਹੌਲੀ ਹੌਲੀ ਦਿਲਾਂ ਚੋਂ ਨਿਕਲੀ ਨਹੀਂ, ਸੋ ਬਾਬੇ ਦੀ ਮੌਤ ਦਾ ਕਾਰਨ ਬਣੀ। ਉਸ ਤੋਂ ਬਾਅਦ ਇਹ ਬੀਜੇਪੀ, ਇਹ ਆਰਐਸਐਸ ਦੇ ਨਾਲ ਇਹਨਾਂ ਦੇ ਅੱਛੇ ਖਾਸੇ ਲਿੰਕ ਸੀਗੇ। ਸੋ ਇਹ ਕੇਂਦਰੀ ਏਜੰਸੀਆਂ ਦੀ ਜਾਂਚ, ਸਾਰੀ ਜਾਂਚ, ਉੱਤਰਾਖੰਡ ਦੀ ਜਾਂਚ, ਯੂਪੀ ਪੁਲਿਸ, ਪੰਜਾਬ ਪੁਲਿਸ ਸਾਰੀ ਜੁਟੀ ਹੋਈ ਹੈ, ਟੀਮਾਂ ਜੁਟ ਗਈਆਂ ਨੇ ਔਰ ਇਹ ਮਤਲਬ ਕਿਸੇ ਨਾ ਕਿਸੇ ਸਿੱਟੇ ਤੱਕ ਜ਼ਰੂਰ ਪਹੁੰਚੂਗਾ। ਇਹ ਕੇਸ ਰਫਾ ਦਫਾ ਨਹੀਂ ਹੋ ਸਕਦਾ ਕਿਉਂਕਿ ਇਹ ਕੇਸ ਸਰਕਾਰੀ ਬਣ ਚੁੱਕਾ ਹੈ। ਤੇ ਇਹਦੇ ਨਾਲ ਹੀ ਬਾਬਾ ਜੀ ਦੀਆਂ ਕੁਝ ਹੋਰ ਵਾਰਦਾਤਾਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਹੁੰਦੀਆਂ ਸੀ, ਉੱਥੋਂ ਗੁਰਦੁਆਰੇ ਬਾਬੇ ਦੀ ਜਿਹੜੀ ਸੰਪਤੀ ਸੀ ਉਹਨੂੰ ਉਹਦੀ ਵਸੀਅਤ ਲਿਖਾ ਲੈਣਾ।
ਸੋ ਬਾਬਾ ਲਾਲਚ ਪਿੱਛੇ ਮਰ ਗਿਆ। ਲਾਲਚ ਕ ਬੜੀ ਬੁਰੀ ਬਲਾ ਹੁੰਦੀ ਹੈ ਦੋਸਤੋ, ਇਹਨੇ ਕਦੀ ਵੀ ਕਿਸੇ ਦਾ ਬੇੜਾ ਪਾਰ ਨਹੀਂ ਲਾਇਆ, ਬੇੜਾ ਗਰਕ ਹੀ ਕਰਦਾ ਹੈ। ਸੋ ਬਾਬਾ ਜਿਹਨੂੰ ਚਾਹੇ ਜਿਹਨੂੰ ਮਰਜ਼ੀ ਮਰਵਾ ਦਿੰਦਾ ਸੀ, ਜਿਹਨੂੰ ਮਰਜ਼ੀ ਛਿਤਰੌਟ ਕਰਾ ਦਿੰਦਾ ਸੀ, ਜਿਹਦਾ ਮਰਜ਼ੀ ਕੰਮ ਸਵਾਰ ਦਿੰਦਾ ਸੀ, ਜਿਹੜੇ ਉਹਦੇ ਕਰੀਬ ਰਹਿੰਦੇ ਸੀਗੇ, ਕਿਉਂਕਿ ਬਾਬੇ ਦੇ ਰਾਜ ਦਰਬਾਰੇ ਵਧੀਆ ਲਿੰਕ ਸੀਗੇ। ਤੁਹਾਨੂੰ ਮੈਂ ਇੱਕ ਘਟਨਾ ਯਾਦ ਕਰਾਦਾ, ਯੂਪੀ ਪੀਲੀਭੀਤ ਇੱਕ ਜ਼ਿਲ੍ਹਾ ਪੈਂਦਾ, ਉੱਥੋਂ ਦੇ ਛੇਵੇਂ ਪਾਤਸ਼ਾਹੀ ਗੁਰਦੁਆਰਾ ਬਹੁਤ ਵਧੀਆ, ਬਾਬਾ ਪਾਲਾ ਬਹੁਤ ਹੀ ਰੱਬ ਨੂੰ ਨਾ ਮੰਨਣ ਵਾਲਾ ਔਰ ਬਹੁਤ ਹੀ ਭਲਾ ਔਰ ਸੱਜਣ ਪੁਰਸ਼ ਸੀ। ਇਹਨਾਂ ਬਬਾਲਾਂ ਦੇ ਵਿੱਚ ਪੈ ਉਹ ਨਹੀਂ ਸੀ ਪੈਂਦਾ। ਸੋ ਉਹਦੇ ਨਾਲ ਕਿਸੇ ਵਜ੍ਹਾ ਨਾਲ ਬਾਬੇ ਦੀ ਇਹਦੀ ਤਰਸੇਮ ਦੀ ਖਹਿ ਹੋ ਗਈ। ਸੋ ਉਹ ਇਹਦੇ ਬੰਦਿਆਂ ਨੇ ਉਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਕੁੱਟ-ਕੁੱਟ ਕੇ ਅਧਮਰਾ ਕਰਤਾ। ਉਹ ਬਾਬਾ ਵਿਚਾਰਾ ਕੁਝ ਦਿਨ ਹੀ ਕੱਢਦਾ ਔਰ ਉਹਦੀ ਉਸੇ ਮਾਰ ਦੇ ਕਾਰਨ ਮੌਤ ਹੁੰਦੀ ਹੈ। ਸੋ ਜ਼ੁਲਮੀ ਬਾਬਾ ਤਰਸੇਮ ਸਿੰਘ ਕੋਈ ਬਹੁਤਾ ਚੰਗਾ ਸ਼ਖਸ ਨਹੀਂ ਸੀ। ਸੋ ਮਰਨ ਤੋਂ ਬਾਅਦ ਲੋਕ ਸਾਰੇ ਉਹਦੇ ਹੱਕ ਵਿੱਚ ਹੋ ਜਾਂਦੇ ਨੇ, ਪਰ ਹਕੀਕਤ ਵੀ ਦੱਸਣੀ ਚਾਹੀਦੀ ਹੈ। ਨਾ ਮੈਂ ਉਹਦੇ ਹੱਕ ਵਿੱਚ ਹਾਂ ਕਿ ਉਹ ਬਹੁਤ ਚੰਗਾ ਬਾਬਾ ਸੀ, ਨਾ ਮੈਂ ਇਸ ਹੱਕ ਵਿੱਚ ਹਾਂ ਕਿ ਉਹਨੂੰ ਮਾਰਤਾ ਤਾਂ ਬਹੁਤ ਚੰਗਾ ਹੋਇਆ। ਸੋ ਇਹ ਤਾਂ ਫੈਸਲੇ ਜਿਹੜੇ ਆ ਵਾਹਿਗੁਰੂ ਦੇ ਹੱਥ ਹੁੰਦੇ ਆ। ਸੋ ਜਿਹੜਾ ਕਰਦਾ ਉਹ ਕੁਛ ਸੋਚ ਸਮਝ ਕੇ ਕਰਦਾ। ਹੁਣ ਗੱਲ ਇਹ ਆ ਵੀ ਕਰਨ ਵਾਲਿਆਂ ਨੇ ਤਾਂ ਕਰਤਾ, ਬਾਬਾ ਮਰਨ ਵਾਲਾ ਮਰ ਗਿਆ, ਪਰ ਇਹਨਾਂ ਨੂੰ ਹੁਣ ਭਾਜੜਾਂ ਪਈਆਂ ਹੋਈਆਂ ਨੇ। ਇਹਨਾਂ ਦੇ ਨਾਲ ਜਿੱਥੇ ਜਿੱਥੇ ਵੀ ਸੀ ਉਹਨਾਂ ਦੇ ਘਰਾਂ ਤੱਕ ਸਾਰੀ ਚੁੱਕ ਧਰ ਸ਼ੁਰੂ ਸ਼ੁਰੂ ਕੀਤੀ ਹੋਈ ਹੈ ਪੁਲਿਸ ਨੇ। ਸੋ ਕੁਝ ਹੀ ਦਿਨਾਂ ਦੇ ਵਿੱਚ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਰਾ ਸਿੱਟਾ ਕੱਢ ਲਾਂਗੇ ਔਰ ਮੇਨ ਆਰੋਪੀ ਜਿਹੜੇ ਨੇ ਉਹ ਮੁੰਡੇ ਵੀ ਫੜੇ ਜਾਣਗੇ। ਸੋ ਦੋਸਤੋ ਇਹ ਅੱਜ ਦੀ ਮੇਨ ਤਾਜ਼ਾ ਖਬਰ ਹੈ ਕਿ ਚਾਰ ਆਰੋਪੀ ਫੜੇ ਗਏ ਨੇ ਜਿਹੜੇ ਇਹਨਾਂ ਮੁੰਡਿਆਂ ਦੇ ਨਾਲ ਅਟੈਚ ਸੀਗੇ। ਸੋ ਪੁਲਿਸ ਦੀ ਕਾਰਵਾਈ ਕਾਫੀ ਤੇਜ਼ ਹੋ ਚੁੱਕੀ ਹੈ। ਸੋ ਕੱਲ੍ਹ ਬਾਬੇ ਦਾ, ਬਾਬੇ ਤਰਸੇਮ ਸਿੰਘ ਦਾ ਅੰਤਿਮ ਅਰਦਾਸ ਯਾਨੀ ਭੋਗ ਹੈ ਉੱਥੇ nanakmata ਸਾਹਿਬ। ਸੋ ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਦੇ ਕਰੀਬੀ, ਉਹਨਾਂ ਦੇ ਲੈਫਟ ਰਾਈਟ ਹੈਂਡ ਜਿਹੜੇ ਨੇ ਉਹ ਜ਼ਰੂਰ ਜਾਣਗੇ। ਸੋ ਜਿਨ੍ਹਾਂ ਦੇ ਨਾਲ ਉਹਨਾਂ ਦਾ ਪਿਆਰ ਸੀ ਉਹ ਜ਼ਰੂਰ ਜਾਣਗੇ, ਅਤੇ ਜਿਨ੍ਹਾਂ ਦੇ ਨਾਲ ਵਾਰਦਾਤਾਂ ਹੋਈਆਂ, ਜਿਨ੍ਹਾਂ ਦੇ ਨਾਲ ਨੰਬਰ ਨਹੀਂ ਸੀ ਮਿਲਦੇ, ਉਹ ਉਹ ਨਹੀਂ ਜਾਣਗੇ। ਸੋ ਇਹ ਸਾਰੀ ਆਪਣੇ ਮਨ ਦੀ ਗੱਲ ਹੁੰਦੀ ਹੈ, ਜਿਹੜਾ ਜਿਹਦੇ ਨਾਲ ਜੁੜਿਆ ਹੁੰਦਾ, ਜਿਹਦੇ ਨਾਲ ਧੱਕਾ ਹੋ ਜੇ ਉਹ ਖੁਸ਼ੀਆਂ ਮਨਾਉਂਦਾ, ਅਤੇ ਜਿਹਦੇ ਜਿਹੜੇ ਨਾਲ ਬਹਿ ਕੇ ਖਾਂਦੇ ਨੇ ਮਲਾਈਆਂ ਉਹਨਾਂ ਨੂੰ ਬੜਾ ਦੁੱਖ ਪਹੁੰਚਦਾ। ਸੋ ਇਹ ਤਾਂ ਹੁੰਦਾ ਹੀ ਹੈ, ਸਭ ਨੂੰ ਹੀ ਹੁੰਦਾ। ਸੋ ਦੋਸਤੋ ਇਹ ਵੀਡੀਓ ਆਪ ਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਔਰ ਇੰਨਾ ਕੰਮ ਨਹੀਂ ਕਰਨਾ ਤੇ ਸਬਸਕ੍ਰਾਈਬ ਤਾਂ ਤੁਸੀਂ ਕਰਨਾ ਹੀ ਕਰਨਾ ਮੇਰੇ ਭਰਾਵਾਂ ਨੇ, ਸਾਰੇ ਵੀਰਾਂ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਵੇਖੀ ਹੈ ਉਹ ਸਬਸਕ੍ਰਾਈਬ ਜ਼ਰੂਰ ਕਰਦੇ ਨੇ, ਕਿਉਂਕਿ ਮੈਂ ਵੀਡੀਓ ਇਸੇ ਤਰ੍ਹਾਂ ਦੇ ਇਸੇ ਤਰ੍ਹਾਂ ਦੇ ਤੱਥਾਂ ਦੇ ਆਧਾਰ 'ਤੇ ਮੈਂ ਵੀਡੀਓ ਪਾਉਂਦਾ ਔਰ ਮੈਂ ਕਿਸੇ ਦੇ ਖਿਲਾਫ ਜਾਂ ਮੇਰਾ ਕਿਸੇ ਦੇ ਧਰਮ ਦੇ ਖਿਲਾਫ ਕੋਈ ਮੋਟਿਵ ਨਹੀਂ ਹੈਗਾ, ਕਿਸੇ ਬੰਦੇ ਦੇ ਖਿਲਾਫ ਨਹੀਂ ਹੈਗਾ। ਸੋ ਜਿੰਨੀ ਕੁ ਜਾਣਕਾਰੀ ਮੈਂ ਮੇਰੇ ਤੱਕ ਆਉਂਦੀ ਹੈ, ਉਹਦੀ ਮੈਂ ਚੰਗੀ ਤਰ੍ਹਾਂ ਸਟੱਡੀ ਕਰਕੇ ਤੁਹਾਡੇ ਤੱਕ ਪਹੁੰਚਾ ਦਿੰਦਾ। ਸੋ ਦੋਸਤੋ, ਮੇਰੀਆਂ ਗੱਲਾਂ ਨੂੰ ਮੈਨੂੰ ਪਿਆਰ ਕਰਨ ਵਾਲੇ ਦੋਸਤਾਂ ਦਾ ਸਭ ਦਾ ਧੰਨਵਾਦ। ਤੁਹਾਡੀ ਸਾਰਿਆਂ ਦੀ ਅਪਾਰ ਕਿਰਪਾ ਦੇ ਨਾਲ ਮੇਰਾ ਦੋ ਤਿੰਨ ਮਹੀਨੇ ਵਿੱਚ ਹੀ ਚੈਨਲ ਮੋਨਟਾਈਜ਼ ਹੋ ਚੁੱਕਾ ਹੈ। ਸੋ ਦੋਸਤੋ, ਤੁਹਾਡਾ ਸਭ ਦਾ ਮੈਂ ਬਹੁਤ ਹੀ ਥੈਂਕਫੁਲ, ਤਹਿ ਦਿਲ ਤੋਂ ਧੰਨਵਾਦ ਕਰਦਾ। ਤੁਹਾਡੀ ਵਜ੍ਹਾ ਨਾਲ ਹੀ ਮੈਂ ਹੈਗਾ ਕਿ ਮੇਰਾ ਹੁਣ ਵੀਡੀਓ ਬਣਾਉਣ ਨੂੰ ਜੀਅ ਕਰਦਾ ਔਰ ਮੈਨੂੰ ਮਾੜਾ ਮੋਟਾ ਇਹਦੇ ਤੋਂ ਕੁਛ ਆਉਣ ਦੀ ਉਮੀਦ ਵੀ ਹੋਈ ਹੈ। ਪਰ ਮੇਰੀ ਰੋਜੀ ਰੋਟੀ ਵਾਹਿਗੁਰੂ ਨੇ ਪਹਿਲਾਂ ਵੀ ਆਪਣੇ ਕਿਸੇ ਦੂਸਰੇ ਪੇਸ਼ੇ 'ਚ ਮੈਂ ਵਧੀਆ ਕਰ ਲੈਂਦਾ। ਇਹ ਮੇਰਾ ਇੱਕ ਸ਼ੌਂਕ ਹੀ ਸੀ, ਸ਼ੌਂਕ ਸ਼ੌਂਕ ਦੇ ਨਾਲ ਇੱਕ ਸਾਈਡ ਬਿਜ਼ਨਸ ਬਣ ਗਿਆ। ਸੋ ਇੱਦਾਂ ਹੀ ਆਪਾਂ ਜੁੜੇ ਰਹਿਣਾ ਸਾਰੇ ਭੈਣਾਂ ਭਰਾਵਾਂ ਨੇ। ਸੋ ਵੀਡੀਓ ਚੰਗੀ ਲੱਗੀ ਤਾਂ ਇਹਦੇ ਬਾਰੇ ਲਾਈਕ, ਸ਼ੇਅਰ, ਕਮੈਂਟ ਬਾਰੇ ਜ਼ਰੂਰ ਸੋਚਿਓ। ਸਤਿ ਸ੍ਰੀ ਅਕਾਲ, ਧੰਨਵਾਦ।